ਜੈ ਵਾਲਮੀਕੀ, ਜੋ ਬੋਲੇ ਸੋ ਨਿਰਭੈ।
ਹਰ ਹਰ ਵਾਲਮੀਕੀ। ਪ੍ਰਭੂ ਵਾਲਮੀਕ ਭਗਵਾਨ ਮਹਾਰਾਜ ਕੀ ਜੈ। ਪਿੰਡਾਂ ਸ਼ਹਿਰਾਂ ਵਿੱਚ ਰੌਣਕਾਂ ਨੇ ਲੱਗੀਆਂ, ਗੂੰਜਦੇ ਜੈਕਾਰੇ ਪਾਲਕੀਆਂ ਸਜੀਆਂ। ਪਿੰਡਾਂ ਸ਼ਹਿਰਾਂ ਵਿੱਚ ਰੌਣਕਾਂ ਨੇ ਲੱਗੀਆਂ, ਗੂੰਜਦੇ ਜੈਕਾਰੇ ਪਾਲਕੀਆਂ ਸਜੀਆਂ। ਭਾਗਾਂ ਵਾਲਾ ਦਿਨ ਅੱਜ ਦੀ ਤਰੀਕ ਦਾ, ਭਾਗਾਂ ਵਾਲਾ ਦਿਨ ਅੱਜ ਦੀ ਤਰੀਕ ਦਾ, ਐਵੇਂ ਤਾਂ ਨੀ ਢੋਲ ਤੇ ਨਗਾਰੇ ਵੱਜਦੇ, ਪ੍ਰਗਟ ਦਿਨ ਪ੍ਰਭੂ ਵਾਲਮੀਕ ਦਾ।
ਐਵੇਂ ਤਾਂ ਨੀ ਢੋਲ ਤੇ ਨਗਾਰੇ ਵੱਜਦੇ, ਪ੍ਰਗਟ ਦਿਨ ਪ੍ਰਭੂ ਵਾਲਮੀਕ ਦਾ।
ਲਵ ਕੁਸ਼ ਤਾਈਂ ਜੀ ਨੇ ਵਿੱਦਿਆ ਸਿਖਾਈ ਏ, ਪੁੱਜਦੇ ਆ ਪੱਥਰਾਂ ਤੇ ਰਮੈਣ ਰਚਾਈ ਏ।
ਲਵ ਕੁਸ਼ ਤਾਈਂ ਜੀ ਨੇ ਵਿੱਦਿਆ ਸਿਖਾਈ ਏ,
ਪੁੱਜਦੇ ਆ ਪੱਥਰਾਂ ਤੇ ਰਮੈਣ ਰਚਾਈ ਏ। ਜਦ ਨਾ ਸੀ ਕਲਮ ਦਵੈਤ ਜੱਗ ਤੇ, ਜਦ ਨਾ ਸੀ ਕਲਮ ਦਵੈਤ ਜੱਗ ਤੇ, ਮੋਰ ਦੀ ਹੀ ਖੰਬਰੀ ਨਾ ਜਾਵੇ ਲਿਖਦਾ, ਐਵੇਂ ਤਾਂ ਨੀ ਢੋਲ ਤੇ ਨਗਾਰੇ ਵੱਜਦੇ।
ਪ੍ਰਗਟ ਦਿਨ ਪ੍ਰਭੂ ਵਾਲਮੀਕ ਦਾ,
ਐਵੇਂ ਤਾਂ ਨੀ ਢੋਲ ਤੇ ਨਗਾਰੇ ਵੱਜਦੇ।
ਪ੍ਰਗਟ ਦਿਨ ਗੁਰੂ ਵਾਲਮੀਕ ਦਾ।
ਸ਼ਕਤੀ ਮਹਾਨ ਕਿਸੇ ਅੰਤ ਨਾ ਪਾਇਆ ਏ, ਦੁਨੀਆ ਦਾ ਬਾਲੀ ਕਣ ਕਣ ਚ ਸਮਾਇਆ ਏ।
ਸ਼ਕਤੀ ਮਹਾਨ ਕਿਸੇ ਅੰਤ ਨਾ ਪਾਇਆ ਏ,
ਦੁਨੀਆ ਦਾ ਬਾਲੀ ਕਣ ਕਣ ਚ ਸਮਾਇਆ ਏ।
ਉਹਦੇ ਚਰਨਾਂ ਨੂੰ ਤੋਏ ਤੋਏ ਪੀ ਲਵਾਂ,
ਉਹਦੇ ਚਰਨਾਂ ਨੂੰ ਤੋਏ ਤੋਏ ਪੀ ਲਵਾਂ, ਹੋ ਜਾਵੇ ਦੀਦਾਰ ਰਵਾਂ ਸਮਾਂ ਉਡੀਕਦਾ, ਐਵੇਂ ਤਾਂ ਨੀ ਢੋਲ ਤੇ ਨਗਾਰੇ ਵੱਜਦੇ।
ਪ੍ਰਗਟ ਦਿਨ ਪ੍ਰਭੂ ਵਾਲਮੀਕ ਦਾ,
ਐਵੇਂ ਤਾਂ ਨੀ ਢੋਲ ਤੇ ਨਗਾਰੇ ਵੱਜਦੇ।
ਪ੍ਰਗਟ ਦਿਨ ਗੁਰੂ ਵਾਲਮੀਕ ਦਾ।
ਘਰ ਘਰ ਵਿੱਚ ਦੀਪ ਮਾਲਾ ਅੱਜ ਹੋਣੀਆਂ, ਸੋਹਣੇ ਸੋਹਣੇ ਫੁੱਲਾਂ ਨਾਲ ਆਰਤੀ ਸਜਾਉਣੀਆਂ।
ਘਰ ਘਰ ਵਿੱਚ ਦੀਪ ਮਾਲਾ ਅੱਜ ਹੋਣੀਆਂ,
ਸੋਹਣੇ ਸੋਹਣੇ ਫੁੱਲਾਂ ਨਾਲ ਆਰਤੀ ਸਜਾਉਣੀਆਂ।
ਸ੍ਰਿਸ਼ਟੀ ਦੇ ਮਾਲਿਕ ਦੀ
ਹੋਈ ਕਿਰਪਾ, ਸ੍ਰਿਸ਼ਟੀ ਦੇ ਮਾਲਿਕ ਦੀ ਹੋਈ ਕਿਰਪਾ, ਸਾਬੀ ਮੱਡੇ ਆਲੇ ਵਾਲਾ ਸੱਚ ਲਿਖਦਾ, ਐਵੇਂ ਤਾਂ ਨੀ ਢੋਲ ਤੇ ਨਗਾਰੇ ਵੱਜਦੇ।
ਪ੍ਰਗਟ ਦਿਨ ਗੁਰੂ ਵਾਲਮੀਕ ਦਾ,
ਐਵੇਂ ਤਾਂ ਨੀ ਢੋਲ ਤੇ ਨਗਾਰੇ ਵੱਜਦੇ।
ਪ੍ਰਗਟ ਦਿਨ ਪ੍ਰਭੂ ਵਾਲਮੀਕ ਦਾ,
ਪ੍ਰਗਟ ਦਿਨ ਪ੍ਰਭੂ ਵਾਲਮੀਕ ਦਾ,
ਪ੍ਰਗਟ ਦਿਨ ਪ੍ਰਭੂ ਵਾਲਮੀਕ ਦਾ।
ਸੋ ਇਹ ਸ਼ਬਦ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਭਾਜੀ ਸਾਬੀ ਮੰਡਿਆਲੇ ਵਾਲੇ ਜੀ ਦੀ ਕਲਮ ਤੋਂ ਲਿਖਿਆ ਹੈ। ਸੋ ਇਸ ਟਰੈਕ ਨੂੰ ਵੀ ਤੁਸੀਂ YouTube ਤੇ ਸਰਚ ਕਰਕੇ ਵੇਖ ਸਕਦੇ ਹੋ। ਸੋ ਤੁਸੀਂ ਸਾਨੂੰ ਪ੍ਰੋਗਰਾਮ ਲਈ ਸੰਪਰਕ ਕਰ ਸਕਦੇ ਹੋ 9814825807।